ਕਿਸਾਨ ਯੂਨੀਅਨ
ਬਿਲਕੁਲ ਕਿਸਾਨਾਂ ਦੇ ਖਿਲਾਫ ਹੋ ਕੇ ਔਰ ਕਿਸਾਨਾਂ ਦੀ ਹੋਂਦ ਨੂੰ ਖਤਮ ਕਰਕੇ, ਜਦੋਂ ਕਿਸਾਨ ਕੋਲ ਜ਼ਮੀਨ ਹੀ ਨਹੀਂ ਰਹੀ, ਦੇਖੋ ਜ਼ਮੀਨ ਦੇ ਨਾਲ ਹੀ ਜ਼ਿਮੀਂਦਾਰ ਹੈ। ਉਹਨਾਂ ਨੂੰ ਆਇਆ ਵੀ ਪਹਿਲਾਂ ਉਹਨਾਂ ਨੇ NRC ਪਾਸ ਕੀਤਾ, ਠੀਕ ਹੈ, ਉਹਨਾਂ ਨੇ ਪੰਜਾਬੀ ਭਾਸ਼ਾ ਰਾਜਸਥਾਨ ਚੋਂ ਖਤਮ ਕਰਤੀ ਤੇ 370 ਧਾਰਾ ਖਤਮ ਕਰਤੀ। ਕੋਈ
ਮੋਦੀ ਸਰਕਾਰ ਦਾ ਪੁਤਲਾ ਫੂਕ ਰਹੇ ਨੇ। ਇਸ
ਆਪਾਂ ਜੋ ਮੋਦੀ ਨੇ ਕਾਲੇ ਕਾਨੂੰਨ ਕਰੇ ਨੇ, ਇਹ ਸਾਰੇ ਗਲਤ ਨੇ, ਕੋਈ ਸਹੀ ਨਹੀਂ ਹੈਗਾ। ਅਸੀਂ ਕਾਲੇ ਕਾਨੂੰਨ ਰੱਦ ਕਰਾ ਕੇ ਫਿਰ ਅਸੀਂ ਦਿੱਲੀ 'ਚ ਉੱਠਾਂਗੇ, ਓਨਾ ਚਿਰ ਅਸੀਂ ਦਿੱਲੀ 'ਚ ਉੱਠਣਾ ਨਹੀਂ ਹੈਗਾ।
ਸਾਡੇ 20 ਸਾਲਾਂ ਦੇ ਪੁੱਤ ਵੇ ਮੋਦੀਆ।
ਤਾਂ ਉੱਠਦੇ ਨਹੀਂ ਹੈਗੇ, ਸਾਨੂੰ ਕੋਈ ਉਮੀਦ ਨਹੀਂ ਹੈਗੀ ਮੋਦੀ ਤੋਂ। ਜਦੋਂ ਉਮੀਦ ਹੋਊਗੀ, ਅਸੀਂ ਤੁਹਾਨੂੰ ਆਪੇ ਦੱਸਾਂਗੇ।
ਲੰਬਾ ਜਾ ਸਕਦਾ ਸੰਘਰਸ਼ ਤਾਂ?
ਹਾਂ, 6 ਮਹੀਨੇ ਦਾ ਸਾਡੇ ਰਾਸ਼ਨ ਲੈ ਕੇ ਗਏ ਹੋਏ ਨੇ।
ਦਿੱਲੀ ਵਿੱਚ ਧਰਨੇ ਤੇ ਬੈਠੇ ਕਿਸਾਨਾਂ ਵੱਲੋਂ ਜਿੱਥੇ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ, ਉੱਥੇ ਹੀ ਕਾਲੇ ਕਾਨੂੰਨ ਨੂੰ ਵਾਪਸ ਕਰਨ ਦੀ ਮੰਗ ਵੀ ਰੱਖੀ ਗਈ ਹੈ। ਉੱਥੇ ਹੀ ਪੰਜਾਬ ਵਿੱਚ ਕੇਂਦਰ ਸਰਕਾਰ ਦੇ ਅਰਥੀ ਫੂਕੇ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਨਾਲ ਹੀ ਨਾਭਾ ਬਲਾਕ ਦੇ ਪਿੰਡ ਕਕਰਾਲਾ ਵਿੱਚ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਮੋਦੀ, ਅਡਾਨੀ ਅਤੇ ਅੰਬਾਨੀ ਦਾ ਪੁਤਲਾ ਫੂਕਿਆ। ਕਿਸਾਨਾਂ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਤੱਕ ਮੋਦੀ ਸਰਕਾਰ ਤਿੰਨੋਂ ਕਿਸਾਨੀ ਬਿੱਲ ਵਾਪਸ ਨਹੀਂ ਲੈਂਦੀ, ਉਦੋਂ ਤੱਕ ਸੰਘਰਸ਼ ਏਦਾਂ ਹੀ ਜਾਰੀ ਰਹੇਗਾ। ਧਰਨੇ ਵਿੱਚ ਭਾਰੀ ਸੰਖਿਆ ਵਿੱਚ ਬੀਬੀਆਂ ਤੇ ਬੱਚਿਆਂ ਨੇ ਹਿੱਸਾ ਲਿਆ।
ਅੰਬਾਨੀਆਂ ਔਰ ਪੂੰਜੀਪਤੀਆਂ ਕੋਲ ਵਿਕੀ ਹੋਈ ਹੈ, ਉਹਨਾਂ ਤੋਂ ਅਰਬਾਂ ਖਰਬਾਂ ਰੁਪਏ ਇਹ ਇਲੈਕਸ਼ਨ ਫੰਡ ਲੈਂਦੇ ਨੇ ਔਰ ਹੁਣ ਉਹ ਬੰਦੇ ਇਹਨਾਂ ਤੋਂ ਉਹਦਾ ਜਿਹੜਾ ਮੁਆਵਜ਼ਾ ਮੰਗ ਰਹੇ ਨੇ। ਇਸ ਕਰਕੇ ਇਹ ਹੁਣ ਉਹਨਾਂ ਦਾ ਜਿਹੜਾ ਮੁੱਲ ਤਾਰਨ ਵਾਸਤੇ ਦੇਸ਼ ਦੇ ਅੰਨਦਾਤੇ ਇਹਨਾਂ ਨੇ ਸੜਕਾਂ ਤੇ ਰੋਲਤਾ, ਕਿਉਂਕਿ ਇਹ ਕਦੇ ਵੀ ਜਿਹੜਾ ਵਪਾਰੀ ਬੰਦਾ ਹੈ, ਉਹਦੇ ਦਾ ਆਪਣਾ ਪ੍ਰੋਫਿਟ ਦੇਖਣਾ ਹੁੰਦਾ, ਉਹਨੇ ਇਹ ਨਹੀਂ ਦੇਖਣਾ ਵੀ ਕਿਸੇ ਤੋਂ ਕੋਈ ਨੁਕਸਾਨ ਹੁੰਦਾ ਜਾਂ। ਇਸ ਕਰਕੇ ਜਿਹੜੀ ਮੋਦੀ ਸਰਕਾਰ ਹੈ, ਇਹ ਤਾਂ ਬਿਲਕੁਲ ਕਿਸਾਨਾਂ ਦੇ ਖਿਲਾਫ ਹੋ ਕੇ ਔਰ ਕਿਸਾਨਾਂ ਦੀ ਹੋਂਦ ਨੂੰ ਖਤਮ ਕਰਕੇ, ਜਦੋਂ ਕਿਸਾਨ ਕੋਲ ਜ਼ਮੀਨ ਹੀ ਨਹੀਂ ਰਹੀ, ਦੇਖੋ ਜ਼ਮੀਨ ਦੇ ਨਾਲ ਹੀ ਜ਼ਿਮੀਂਦਾਰ ਹੈ ਤੇ ਜ਼ਮੀਨ ਹੈ ਨਹੀਂ ਤਾਂ ਕੁਛ ਨਹੀਂ ਹੋਣਾ। ਇੱਥੇ ਜ਼ਿਮੀਂਦਾਰਾਂ ਨੂੰ ਸਾਗ ਲੈਣ ਵਾਸਤੇ ਵੀ, ਗਾਜਰਾਂ, ਮੂਲੀਆਂ, ਸ਼ਲਗਮ ਲੈਣ ਵਾਸਤੇ ਵੀ ਅਡਾਨੀਆਂ ਦੇ ਸਟੋਰਾਂ 'ਤੇ ਜਾਣਾ ਪਿਆ ਕਰੂ। ਆਪਾਂ ਨਾਭੇ ਦੇਖਦੇ ਹਾਂ, ਮੋਰ ਸਟੋਰ ਦੇ ਵਿੱਚ 40 ਰੁਪਏ ਦੀ ਇਕੱਲੀ ਛੱਲੀ ਮਿਲਦੀ ਹੈ। ਆਪਾਂ ਕਿਸੇ ਵੀ ਜ਼ਿਮੀਂਦਾਰ ਦੇ ਵਿੱਚ ਘਰੋਂ ਖੇਤੋਂ ਜਦੋਂ ਮਰਜ਼ੀ ਛੱਲੀ ਤੋੜ ਸਕਦੇ ਹਾਂ। ਜਿਹਦੇ ਖੇਤੀ ਹੈ ਹੀ ਨਹੀਂ, ਉਹ ਵੀ ਛੱਲੀਆਂ ਗੰਨੇ ਲੈ ਸਕਦਾ। ਪਰ ਹੁਣ ਕੀ ਹੋਣਾ, ਲਿਫਾਫਿਆਂ ਦੇ ਵਿੱਚ ਪਾ ਪਾ ਕੇ ਗੰਡੇਰੀਆਂ ਮਿਲਣਗੀਆਂ। ਆਪਾਂ ਦੇਖਦੇ ਹਾਂ, 707 ਰੁਪਏ ਕਿੱਲੋ ਲੈ ਕੇ ਜਿਹੜੀ ਮੱਕੀ ਹੈ, ਉਹ ਅਡਾਨੀ ਦੇ ਸ਼ੋਅਰੂਮ ਵਿੱਚ 100 ਰੁਪਏ ਦਾ 1 ਕਿੱਲੋ ਵਿਕ ਰਹੀ ਹੈ। ਲੇਕਿਨ ਮੋਦੀ ਸਰਕਾਰ ਬਿਲਕੁਲ ਵਿਕੀ ਪਈ ਹੈ ਅਡਾਨੀ ਅੰਬਾਨੀ ਕੋਲੇ। ਇਹ ਕਰਕੇ ਉਹਨਾਂ ਨੂੰ ਪੰਜਾਬ ਦਾ ਕੋਈ ਦਰਦ ਨਹੀਂ ਹੋ ਰਿਹਾ। ਪਰ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਸਮੁੱਚੀ ਦੁਨੀਆ ਨੂੰ, ਭਾਰਤ ਨੂੰ ਤਾਂ ਇਹਨਾਂ ਰਸਤਾ ਦਿਖਾਇਆ, ਇਸ ਤਰ੍ਹਾਂ ਸਮੁੱਚੇ ਵਰਲਡ ਦੇ ਵਿੱਚ ਇਹਦੀ ਸ਼ਲਾਘਾ ਹੋ ਰਹੀ ਹੈ। ਵੱਖੋ ਵੱਖਰੇ ਦੇਸ਼ਾਂ ਦੀਆਂ ਪਾਰਲੀਮੈਂਟਾਂ, ਪ੍ਰਧਾਨ ਮੰਤਰੀ ਕਿਸਾਨਾਂ ਦੇ ਹੱਕ ਵਿੱਚ ਆ ਰਹੇ ਨੇ। ਅਸੀਂ ਦਿਨ ਰਾਤ ਇੱਕ ਕਰ ਦਾਂਗੇ। ਜਿਹੜੇ ਵੀ ਸਾਡੇ ਸਾਥੀ ਉੱਥੇ ਗਏ ਨੇ, ਉਹਨਾਂ ਦੇ ਪਰਿਵਾਰਾਂ ਦਾ ਅਸੀਂ ਪੂਰਾ ਧਿਆਨ ਰੱਖਾਂਗੇ। ਕਿਸੇ ਵੀ ਕਿਸਮ ਨੂੰ ਖੇਤੀ ਦੀ ਪ੍ਰੋਬਲਮ ਆਉਂਦੀ ਹੈ, ਘਰੇਲੂ ਪ੍ਰੋਬਲਮ ਆਉਂਦੀ ਹੈ, ਕੋਈ ਦਵਾਈ ਬੂਟੀ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਉਹਨਾਂ ਦੇ ਨਾਲ ਆ। ਸਾਡੇ ਕੋਲ ਲਿਸਟਾਂ ਬੜੀਆਂ ਪਈਆਂ ਨੇ। ਜਦੋਂ ਸਾਨੂੰ ਉੱਪਰੋਂ ਸੁਨੇਹਾ ਆਊਗਾ, ਅਸੀਂ ਅਗਲਾ ਬੈਚ ਹੈ ਜਿਹੜਾ ਦਿੱਲੀ ਵਾਸਤੇ
ਅਮੈਂਡਮੈਂਟ ਤੇ ਤਾਂ ਸਰਕਾਰ
ਲੱਗਦਾ ਕੋਈ ਅੱਜ ਜਿਹੜੇ ਮੀਟਿੰਗ ਹੋ ਰਹੀ ਹੈ, ਉਹਦਾ ਕੋਈ ਸਿੱਟਾ ਨਿਕਲੂਗਾ?
ਦੇਖੋ ਜੀ, ਇਹ ਅਜੇ ਲਮਕਾਉਣਗੇ ਲੱਗਦਾ, ਕਿਉਂਕਿ ਇਹਨਾਂ ਦੀ ਨੀਤ ਤੇ ਨੀਤੀ ਦੋਨੋਂ ਹੀ ਖਰਾਬ ਨੇ। ਇਹ ਜਿਵੇਂ ਕਹਿੰਦੇ ਆ, ਛਿੱਤਰ ਦਾ ਜਿਹੜਾ ਪੀਰ ਹੈ ਉਹ ਜਲਦੀ ਜਲਦੀ ਨਹੀਂ ਮੰਨਦਾ ਹੁੰਦਾ। ਮੈਨੂੰ ਨਹੀਂ ਲੱਗਦਾ ਅੱਜ ਕੁਝ ਕਰਨਗੇ, ਪਰ ਇਹ ਗੱਲ ਹੈ ਕਿ ਜਿੱਦਾਂ ਇਹਨਾਂ ਦੇ ਘੰਡੀ ਸਾਹ ਆਇਆ ਪਿਆ, ਇਹਨਾਂ ਕੋਲੇ ਹੋਰ ਕੋਈ ਹੱਲ ਨਹੀਂ ਹੋਣਾ। ਇਹਨਾਂ ਨੂੰ ਕਦੇ ਨਾ ਕਦੇ ਦੇਰ ਸਵੇਰ ਜਿਹੜੇ ਕਾਨੂੰਨ ਵਾਪਸ ਕਰਨੀ ਪੈਣੇ ਆ, ਨਹੀਂ ਤਾਂ ਮੋਦੀ ਸਰਕਾਰ ਕਿਸੇ ਵੀ ਟਾਈਮ ਖਤਮ ਹੋ ਸਕਦੀ।
ਨਹੀਂ, ਕਿਸਾਨ
ਅਮੈਂਡਮੈਂਟ ਮੰਨਦੇ ਹੋ? ਅਮੈਂਡਮੈਂਟ ਤੇ ਸਰਕਾਰ ਆ ਗਈ ਆ ਕਿ ਅਸੀਂ ਅਮੈਂਡਮੈਂਟ ਕਰ ਦਿੰਦੇ ਆ।
ਜਦੋਂ ਅਮੈਂਡਮੈਂਟ ਕਰੂ, ਇਹਨਾਂ ਨੇ ਸਰਕਾਰ ਲੋਕਾਂ ਨੂੰ ਫੇਰ ਭੁਲੇਖੇ ਵਿੱਚ ਰੱਖਣਾ। ਇਹਨਾਂ ਨੇ ਬਾਬੂਆਂ ਦੇ ਇਹੋ ਜਿਹੇ ਵਿੱਚ ਘੁਣਤਰਾਂ, ਇਹੋ ਜਿਹੇ ਵਿੱਚ ਅੱਖਰ ਪਾਣੇ ਆ ਜਿਹੜੇ ਕਿ ਅਖੀਰ 'ਚ ਸਾਡੇ ਵਾਸਤੇ ਨੁਕਸਾਨਦੇਹ ਹੋਣੇ ਆ ਅਮੈਂਡਮੈਂਟ। ਇਸ ਕਰਕੇ ਕਿਸਾਨ ਜਥੇਬੰਦੀਆਂ ਕਹਿੰਦੇ ਆ ਵੀ ਹੁਣ ਜਦੋਂ ਕੋਈ ਇੱਕ ਵਾਰੀ ਹਥਿਆਰ ਚੱਕ ਹੀ ਲਏ ਤਾਂ ਵੀ ਕਿਉਂ ਨਾ ਆਪਾਂ ਫਿਰ ਇਹ ਤਾਂ ਜੇ ਇਰਾਦੇ ਹੋਣ ਤਾਂ ਫਾਇਦਾ ਨਹੀਂ। ਸਰਕਾਰ ਨੇ ਲੋਕਾਂ ਨੂੰ ਗਧੀ ਗੇੜ 'ਚ ਪਾਉਣਾ ਹੈ। ਅੰਤ ਦੇ ਵਿੱਚ ਇਹਨਾਂ ਨੇ ਕਿਸਾਨ ਨੂੰ ਖਤਮ ਕਰਨ ਵਾਸਤੇ ਜਿਹੜੀ ਸਰਕਾਰ ਹੈ ਪੂਰਾ ਉਹ ਆਪਣਾ
ਕਿਸਾਨ ਦਾ ਕਹਿ ਰਹੇ ਵੀ ਲਾਸਟ ਸਾਡੀ ਜਿਹੜੀ ਆ ਮੀਟਿੰਗ ਲਾਸਟ ਹੋਊਗੀ, ਉਸ ਤੋਂ ਬਾਅਦ ਜਿਹੜਾ ਸੰਘਰਸ਼ ਤੇਜ਼ ਕੀਤਾ ਜਾਊਗਾ।
ਦੇਖੋ ਜੀ, ਹੁਣ ਬੰਦਾ ਮਰਦਾ ਕੀ ਨਾ ਕਰਦਾ, ਕੀ ਕਰੂਗਾ, ਕੋਈ ਹੱਦ ਹੁੰਦੀ ਹੈ। ਉਹਨਾਂ ਨੂੰ ਆਇਆ ਵੀ ਪਹਿਲਾਂ ਉਹਨਾਂ ਨੇ NRC ਪਾਸ ਕੀਤਾ, ਠੀਕ ਹੈ, ਉਹਨਾਂ ਨੇ ਪੰਜਾਬੀ ਭਾਸ਼ਾ ਰਾਜਸਥਾਨ 'ਚੋਂ ਖਤਮ ਕਰਤੀ ਤੇ 370 ਧਾਰਾ ਖਤਮ ਕਰਤੀ, ਕੋਈ ਬੋਲਿਆ ਨਹੀਂ। ਉਹਨਾਂ ਨੂੰ ਕਿਹਾ ਵੀ ਸ਼ਾਇਦ ਸਾਰੀ ਇਹ ਜਿਹੇ ਨੇ, ਪਰ ਇਹਨਾਂ ਦਾ ਪੰਗਾ ਲੈ ਲਿਆ ਪੰਜਾਬੀਆਂ ਦੇ ਨਾਲ। ਉਹ ਜਿਵੇਂ ਪੁਰਾਣੇ ਸਮੇਂ 'ਚ ਗਾਣਾ ਚੱਲਦਾ ਸੀ, ਪੁੱਠਾ ਪੰਗਾ ਲੈ ਲਿਆ ਦਿੱਲੀਏ, ਕਹਿੰਦਾ ਜੱਟਾਂ ਦੇ ਨਾਲ ਪੰਗਾ ਪਾ ਕੇ, ਉਹ ਗੱਲ ਉਹਨੇ ਹੁਣ ਪੁੱਠਾ ਪੰਗਾ ਲੈ ਲਿਆ ਤੇ ਦੇਖੋ ਹੁਣ ਕੀ ਬਣਦਾ। ਤੇ ਮੈਨੂੰ ਲੱਗਦਾ ਵੀ ਮੋਦੀ ਸਾਹਿਬ ਨੂੰ ਜੋ ਮਰਜ਼ੀ ਹੋ ਜੇ ਉਹਨੂੰ ਝੁਕਣਾ ਪਊਗਾ, ਨਹੀਂ ਪੰਜਾਬੀਆਂ ਨੇ ਅੱਜ ਤੱਕ ਕੋਈ ਜਿਹੜਾ ਮੋਰਚਾ ਜਿੱਤਿਆ ਇਹ ਛੱਡਿਆ ਨਹੀਂ ਹੈ ਜਿੱਤੇ ਬਿਨਾਂ। ਦਿੱਲੀ ਫੇਰ ਇੱਕ ਵਾਰੀ 20ਵੀਂ ਵਾਰੀ ਦਿੱਲੀ ਪੰਜਾਬੀ ਜਿੱਤ ਕੇ ਵਾਪਸ ਆਉਣਗੇ।
ਕਦੇ ਨਹੀਂ ਦੇਖਣਾ, ਅਸੀਂ ਕਾਲਾ ਕਾਨੂੰਨ ਵਾਪਸ ਲੈਣਾ ਚਾਹੁੰਦੇ ਹਾਂ। ਇਹ ਜਿਹੜੇ ਸਾਡੇ ਬੱਚਿਆਂ ਨੂੰ ਤੰਗ ਕਰਦਾ, ਅਸੀਂ ਉਹ ਕਰਦੇ ਹਾਂ, ਬਹੁਤ ਖਿਲਾਫ ਹਾਂ ਉਦੋਂ।
70 ਸਾਲ ਦੀ ਤੁਹਾਡੀ ਉਮਰ ਹੋ ਗਈ, ਤੁਸੀਂ ਪਹਿਲਾਂ ਇਸ ਤਰ੍ਹਾਂ ਦਾ ਦੇਖਿਆ ਵੀ ਪ੍ਰੋਟੈਸਟ ਇਸ ਤਰ੍ਹਾਂ ਦਾ?
ਨਾ ਨਾ ਜੀ, ਕੋਈ ਨਹੀਂ ਦੇਖਿਆ। ਐਡੀ ਉਮਰ ਹੋ ਗਈ, ਅਸੀਂ ਕੋਈ ਨਹੀਂ ਅਜਾ ਟੈਕ ਦੇਖਿਆ। ਹਾਂ, ਇਹਨੇ ਜਿੱਤ ਕੇ ਸਾਨੂੰ ਕੀ ਵਫਾ ਕਰਿਆ, ਕੀ ਦਿਆ?
ਮੋਦੀ ਜ਼ਮੀਨ ਹੋ ਕੇ ਹੋਰਾਂ ਨੂੰ ਦੇਣਾ ਚਾਹੁੰਦਾ।
ਹਾਂ ਹਾਂ ਜੀ, ਹੋਰਾਂ ਨੂੰ ਦੇਣਾ ਚਾਹ ਰਹੇ ਵੀ ਸਾਨੂੰ ਫਿਰ ਉਹਦਾ ਤੂੰ ਕੀ ਉਹ ਲਾਭ ਹੋਇਆ ਵੋਟਾਂ ਪਾਈਆਂ ਦਾ? ਵੋਟਾਂ ਲੈ ਕੇ ਹੋ ਜਦ ਮੁੱਕਰਿਆ, ਬੇਈਮਾਨ ਹੋ ਗਿਆ। ਅਸੀਂ ਦੱਸ ਉਹਦਾ ਕਿਵੇਂ ਗੁਣ ਗਾਵਾਂਗੇ?
ਦੱਸੋ।
ਦੀ ਤਿਆਰੀ ਦਿੱਲੀ ਜਾਣ ਦੀ, ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ, ਓਨਾ ਚਿਰ ਅਸੀਂ ਦਿੱਲੀ ਜਾਵਾਂਗੇ। ਬੱਚੇ ਵੀ ਜਾਣਗੇ, ਬਜ਼ੁਰਗ ਵੀ ਜਾਵਾਂਗੇ, ਅਸੀਂ ਧਰਨਿਆਂ ਤੇ ਬੈਠਾਂਗੇ। ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਮੋਦੀ ਸਰਕਾਰ ਦੇ ਬਰਖਲਾਫ ਆ। ਜੋ ਮੋਦੀ ਨੇ ਕਾਲੇ ਕਾਨੂੰਨ ਕਰੇ ਨੇ, ਇਹ ਸਾਰੇ ਗਲਤ ਨੇ, ਕੋਈ ਸਹੀ ਨਹੀਂ ਹੈਗਾ। ਅਸੀਂ ਕਾਲੇ ਕਾਨੂੰਨ ਰੱਦ ਕਰਾ ਕੇ ਫਿਰ ਅਸੀਂ ਦਿੱਲੀ 'ਚ ਉੱਠਾਂਗੇ, ਓਨਾ ਚਿਰ ਅਸੀਂ ਦਿੱਲੀ 'ਚ ਉੱਠਣਾ ਨਹੀਂ ਹੈਗਾ।
ਤੁਹਾਨੂੰ ਕੀ ਲੱਗਦਾ, ਜਿਹੜੀ ਅੱਜ ਮੀਟਿੰਗ ਚੱਲ ਰਹੀ ਆ, ਕਿਸਾਨਾਂ ਦੇ ਹੱਕ 'ਚ ਆਊਗਾ ਫੈਸਲਾ?
ਕੋਈ ਹਜੇ ਕੋਈ ਇਹ ਤਾਂ ਮੋਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ। ਇਹ ਹੱਕਾਂ ਲਈ ਤਾਂ ਸਾਡੇ ਜਦੋਂ ਪੂਰੇ ਹੱਕ ਸਾਨੂੰ ਦੇਊਗਾ, ਅਸੀਂ ਉਦੋਂ ਸਹਿਮਤ ਹਾਂ ਮੋਦੀ ਨਾਲ। ਜਿੰਨਾ ਚਿਰ ਸਾਡੇ ਹੱਕ ਨਹੀਂ ਦਿੰਦਾ, ਓਨਾ ਚਿਰ ਅਸੀਂ ਧਰਨੇ ਤੋਂ ਉੱਠਦੇ ਨਹੀਂ ਹੈਗੇ। ਸਾਨੂੰ ਕੋਈ ਉਮੀਦ ਨਹੀਂ ਹੈਗੀ ਮੋਦੀ ਤੋਂ। ਜਦੋਂ ਉਮੀਦ ਹੋਊਗੀ, ਅਸੀਂ ਤੁਹਾਨੂੰ ਆਪੇ ਦੱਸਾਂਗੇ।
ਇਹ ਲੰਬਾ ਜਾ ਸਕਦਾ ਸੰਘਰਸ਼ ਤਾਂ?
ਹਾਂ, 6 ਮਹੀਨੇ ਦਾ ਸਾਡੇ ਰਾਸ਼ਨ ਲੈ ਕੇ ਗਏ ਹੋਏ ਨੇ। ਅਸੀਂ ਓਨਾ ਚਿਰ ਅਸੀਂ ਹੋਰ ਬਚਾਵਾਂਗੇ। ਸਾਡੇ ਮਾਤਾ ਬਜ਼ੁਰਗ ਸਾਰੇ ਜਾਣਗੇ ਇਕੱਠੇ ਹੋ ਕੇ। ਸਾਰਿਆਂ ਦੀ ਤਿਆਰੀ ਆ, ਫੁੱਲ ਤਿਆਰੀ ਆ, ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਕਰਦੇ।
ਕੌਣ ਕਰ ਰਿਹਾ ਫਿਰ ਇਸ
ਸਾਡੇ ਹੈਗੇ ਨੇ 10 ਸਰਦਾਰ ਚਲੇ ਜਾਂਦੇ ਨੇ, 10 ਆ ਜਾਂਦੇ ਨੇ ਤੇ ਸਾਰੇ ਤਿਆਰ ਨੇ। ਬੀਬੀਆਂ ਸਾਂਭ ਲੈਣਗੀਆਂ, ਨਹੀਂ ਉਹ ਜਾਣਗੇ ਤੇ ਬੀਬੀਆਂ ਸਾਂਭ ਲੈਣਗੇ ਗੈਲ ਖੇਤੀਬਾੜੀ ਦਾ ਕੰਮ।